ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਵੀਰੇ ਅੱਜ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਵੀਰੇ ਆਪਣਾ ਟਰੈਕਟਰ ਆ 6055 20 ਮਾਡਲ, ਤੇ ਇਹਨੂੰ ਖੜ੍ਹੇ ਨੂੰ ਵੀਰੇ ਆਹ ਦੇਖੋ ਅੱਗ ਲੱਗ ਗਈ। ਖੜ੍ਹੇ ਖੜ੍ਹੇ ਨੂੰ ਇਹਨੂੰ ਅੱਗ ਲੱਗ ਗਈ ਸੀ ਬਾਈ, ਸਾਰਾ ਕੁਝ ਹੀ ਮੱਚ ਜਾਣਾ ਜੀ। ਮੈਂ ਨਾ ਵੇਖਦਾ, ਡੈਕ ਡੁੱਕ ਸਭ ਕੁਝ ਮੱਚ ਜਾਣਾ ਸੀਗਾ। ਮੈਂ ਉਹ ਸਾਹਮਣੇ ਪੱਠੇ ਪਾਈ ਜਾਂਦਾ ਸੀਗਾ ਤੇ ਮੈਂ ਧੂੰਆਂ ਨਿਕਲਦਾ ਦੇਖ ਲਿਆ। ਤੇ ਆਹ ਦੇਖੋ ਟੋਕਰਾ, ਆਹ ਟੋਕਰਾ ਪੱਠਿਆਂ ਦਾ ਇੱਥੇ ਪਿਆ ਤੇ ਇਹਨੂੰ ਖੜ੍ਹੇ ਨੂੰ ਅੱਗ ਲੱਗ ਗਈ ਸੀ ਵੀਰੇ। ਆਹ ਦੇਖੋ ਹੱਥ, ਆਹ ਸਾਰੇ ਜੋੜ ਜੂੜ ਮੇਰੇ ਭਰਾ ਸਾਰੇ ਧਿਆਨ ਨਾਲ ਢੱਕ ਲਿਆ ਕਰੋ। ਆਹ ਦੇਖੋ, ਆਹ ਵੀ ਵਾਇਰਿੰਗ ਮੱਚ ਗਈ ਸਾਰੀ ਬਾਈ। ਮੈਂ ਖੜ੍ਹੇ ਖੜ੍ਹੇ ਨੂੰ ਆਹ ਦੇਖ ਲਿਆ, ਜੇ ਮੈਂ ਨਾ ਦੇਖਦਾ, ਮੈਂ ਵੀ ਆਸੇ ਪਾਸੇ ਹੁੰਦਾ ਤੇ ਵੀਰੇ ਸਾਰਾ ਟਰੈਕਟਰ ਮੱਚ ਜਾਣਾ ਸੀ। ਆਹ ਦੇਖੋ, ਹੁਣ ਮੈਂ ਪਾਣੀ ਪਾ ਕੇ ਬੁਝਾਈ, ਹਜੇ ਤੱਕ ਪਾਣੀ ਵੀ ਡਿੱਗੀ ਜਾਂਦਾ ਵੀਰੇ। ਤਾਂ ਦੇਖੋ, ਆਹ ਸਾਰੇ ਜੋੜ ਜਾੜ ਮੱਚ ਗਏ। ਮੇਰੇ ਭਰਾ ਵਾਇਰਿੰਗ ਚੰਗੀ ਤਰ੍ਹਾਂ ਕਰਾ ਲਿਆ ਕਰੋ ਸਾਰੇ ਭਰਾ ਵੀਰੇ। ਹੁਣ ਆਪਾਂ ਨੂੰ ਸਾਰੀ ਵਾਇਰਿੰਗ ਨਵੀਂ ਕਰਾਉਣੀ ਪੈਣੀ ਆ। ਤੇ ਖੜ੍ਹੇ ਖੜ੍ਹੇ ਨੂੰ ਅੱਗ ਲੱਗ ਗਈ ਸੀ। ਆਹ ਦੇਖ ਲਓ ਬਈ, 20 ਮਾਡਲ ਟਰੈਕਟਰ ਆਪਣਾ ਇਹ 6055। ਤੇ ਜੇ ਮੈਂ ਨਾ ਵੇਂਹਦਾ, ਮੈਂ ਕੋਲੇ ਨਾ ਹੁੰਦਾ ਤਾਂ ਵੀਰੇ ਗਿਆ ਸੀ ਇਹ। ਸਭ ਡੈਕ ਡੁੱਕ ਮੱਚ ਜਾਣੇ, ਟਾਇਰ ਟੂਰ ਸਾਰਾ ਖੜ੍ਹਾ ਟਰੈਕਟਰ ਮੱਚ ਜਾਣਾ ਸੀ। ਤਾਂ ਦੇਖੋ ਭਰਾ, ਉੱਧਰੋਂ ਇੱਥੇ ਅੱਗ ਲੱਗੀ ਸੀ ਵੀਰੇ, ਇੱਧਰ ਆਹ ਥਾਵਾਂ 'ਚ ਸਾਰੇ ਇੱਧਰ। ਤੇ ਬਾਈ ਵਾਹਵਾ ਮੈਂ ਮੌਕੇ 'ਤੇ ਸੀਗਾ ਤੇ ਬੁਝਾ ਲਈ। ਇੱਧਰ ਪੱਠੇ ਪਾਉਂਦਾ ਸੀ ਮੈਂ, ਤੇ ਜੇ ਮੈਂ ਨਾ ਪੱਠੇ ਪਾਉਂਦਾ ਹੁੰਦਾ ਤੇ ਬਸ ਵੀਰੇ ਮੈਂ ਵੀ ਆਸੇ ਪਾਸੇ ਹੁੰਦਾ ਤੇ ਗਿਆ ਸੀ, ਟਰੈਕਟਰ ਖੜ੍ਹਾ ਮੱਚ ਜਾਣਾ ਸੀ। ਤੇ ਘਰਦਿਆਂ ਨੂੰ ਤਾਂ ਕਿਸੇ ਨੇ ਵੇਖਣਾ ਨਹੀਂ, ਘਰ ਦਾ ਕੋਈ ਬਾਹਰ ਵੀ ਨਹੀਂ ਦੀਂਹਦਾ, ਸਾਰੇ ਅੰਦਰਾਂ 'ਚ ਵੜੇ ਫਿਰਦੇ ਆ।